ਇਹ ਜਿਹੜਾ ਲੰਮੇ ਵਿੱਚ ਆ ਕੇ ਅਧਿਕਾਰੀਆਂ ਦਾ ਕੰਮ ਕਰ ਘਟ ਜਾਣਾ ਹਾਂਜੀ ਉਹਨਾਂ ਇਹ ਤੋਂ ਦਮਾਂ ਨੂੰ ਪੈਕਟ ਹੋਣੀ ਜੀ ਜ਼ਰੂਰੀ ਤੱਥ ਪਲ ਹੁੰਦੀ ਹੈ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਹਲਕਾ ਕਰਨ ਦੇ ਵਿੱਚ ਅੱਜ ਦੇ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਸਹਿਯੋਗ ਦੇ ਸਦਕਾ ਪੰਜਾਬ ਸਰਕਾਰ ਦੇ ਸਹਿਯੋਗ ਦੇ ਸਦਕਾ ਪੂਰੇ ਪੰਜਾਬ 5000 ਕਰੋੜ ਦੇ ਜਿਹੜੇ ਬਿਜਲੀ ਦੇ ਕਾਰਜਾਂ ਦਾ ਢਕਟ ਕੀਤਾ ਜਾ ਰਿਹਾ ਹੈ ਵਕਤ ਵਕਤ ਐਮਐਲਏ ਐਮਐਲਏ ਦੇ ਦੁਆਰਾ ਆਪਣੇ ਆਪਣੇ ਹਲਕਿਆਂ ਦੇ ਵਿੱਚ ਤੇ ਬਿਜਲੀ ਵੀ ਲਗਾਤਾਰ ਨਿਰਵਿਘਨ ਸਪਲਾਈ ਦੇ ਲਈ ਬਹੁਤ ਸਾਰੇ ਨਵੇਂ ਗਰੇਟਰ ਖੜੀ ਗਏ ਬਹੁਤ ਸਾਰੇ ਟਰਾਂਸਫਾਰਮਰ ਰੱਖੇ ਗਏ ਸੀਦੇ ਲਗਾਏ ਗਏ ਤੇ ਕੋਟੀ ਸਾਡੇ ਹਲਕੇ ਦੇ ਵਿੱਚ ਜਿਹੜੇ ਪੂਰ ਕੰਮ ਹੋਏ ਨੇ ਉਪੋਸ 33 ਕਰੋੜ ਤੋਂ ਉੱਪਰ ਹੋ ਚੁੱਕੇ ਨੇ ਜੀ ਖਰੜ ਦੇ ਵਿਆਪਕ ਖਰੜ ਦੇ ਲੇਧੂ ਆਪਣੀ ਗੱਲ ਕਰੀਏ ਤਾਂ 33 ਕਰੋੜ ਦੇ ਕੰਮ ਆ ਜਿਹੜੇ ਹੋ ਚੁੱਕੇ ਨੇ ਜਿਦੇ ਵਿੱਚ ਭਾਗੋ ਮਾਜਰਾ ਦੇ ਵਿੱਚ ਜਿਹੜੀ ਗ੍ਰਿਡ ਦੀ ਸਮਰੱਥਾ ਵਧਾਈ ਜਿਹਦੇ ਪੰਜ ਸਾਲ ਦਾ ਖਰਚਾ ਆਇਆ ਹੈ ਸਨਿਮ ਪਲੇਸ ਦੇ 40 MVA ਤੋਂ 63 MVA ਗ੍ਰਿਡ ਦੀ ਸਮਰੱਥਾ ਵਧਾਈ ਗਈ ਹੈ 33 ਕਰੋੜ ਦਾ ਖਰਚਾ ਆਇਆ ਹੈ 175 ਨਵੇਂ ਖਰੜ ਦੇ ਵਿੱਚ ਕ੍ਰਾਂਤੀ ਕਾਰਨਾਂ ਵਿੱਚ ਰੱਖੀ ਗਈ ਨੇ 7.5 ਕਰੋੜ ਦਾ ਖਰਚਾ ਆਇਆ ਹੈ 263 ਕਿਹੜੀ ਕ੍ਰਾਂਤੀ ਕਾਰਨਾਂ ਦੀ ਸਮਰਥਾ ਵਧਾਈ ਗਈ ਹੈ ਜਿਹਦੇ ਉੱਪਰ 10 ਕਰੋੜ ਦਾ ਖਰਚਾ ਆਇਆ ਹੈ 22 ਨਵੇਂ 11 ਕੇਜੀ ਦੇ ਪੀਰੋ ਸਾਰੇ ਦੇ ਹਨ ਜਿਵੇਂ ਕਿ 11.1 ਕਰੋੜ ਦਾ ਖਰਚਾ ਆਇਆ ਹੈ ਕੁੱਲ ਮਿਲਾ ਕੇ 37 ਕਰੋੜ ਜਿਹੜਾ ਹੈਗਾ ਹਲਕਾ ਖਰੜ ਦੇ ਵਿੱਚ ਬਿਜਲੀ ਮੁਤਾਬਕ ਪੰਜਾਬ ਸਰਕਾਰ ਦੁਆਰਾ ਖਰਚਾ ਜਾ ਚੁੱਕਿਆ ਜੀ ਇਹਨਾਂ ਨਾਲ ਬਿਜਲੀ ਦੀ ਜਿਹੜੀ ਸਮਰੱਥਾ ਹੈ ਮੇਰੇ ਖਿਆਲch ਕੀ ਐਨੇ ਜਿਹੜੇ ਨਵੇਂ ਗ੍ਰਿਡ ਅਪ ਕਰਨੀ ਉਹਨਾਂ ਦੀ ਸਮਰੱਥਾ ਵਧਾਉਣੀ ਐਨੇ ਟਰਾਂਸਫਾਰਮਰ ਲਾਉਣੇ ਐਨੇ ਨਵੇਂ ਜਿਹੜੇ ਪੀਟ ਅਨੁਸਾਰ ਨੇ ਪਹਿਲੀ ਸਰਕਾਰ ਹੈ ਜਿਨੇ ਆਪਣੇ 3 ਸਾਲਾਂ ਦੇ ਕਾਰਜਕਾਲ ਦੇ ਦੌਰਾਨ ਬਿਜਲੀ ਵਿਭਾਗ ਦੁਆਰਾ ਪੰਜਾਬ ਸਰਕਾਰ ਨੇ ਇੰਨੇ ਕੰਮ ਕੀਤੇ ਨੇ ਉਹਨਾਂ ਵਾਲੀ ਕਾਰਖਾਨਾ ਦੱਸ ਦਈਏ ਜਿਹਦਾ ਪੈਸਾ ਕਾਸਟ ਹੋ ਚੁੱਕਿਆ ਜਿਹੜੇ ਕੰਮ ਸਾਡੇ ਖਰੜ ਵਿੱਚ ਹੋਣਗੇ ਉਹਨਾਂ ਦੀ ਜਿਹੜੀ ਕੁੱਲ ਲੱਗਤ ਹੈ ਉਹ 2 ਲਵੇ 7 ਕੇਵੀ ਦੇ ਗ੍ਰਿਡ ਲਗਾਏ ਜਾ ਰਹੇ ਹਨ ਮਾਜਰਾ ਤੇ ਮਡਿਆਲਾ ਦੇ ਇਹਦੇ 30 ਕਰੋੜ ਦਾ ਖਰਚਾ ਆਉਣਾ ਜੀ ਨਵੇਂ ਆਪ 11 ਕੇਵੀ ਦੇ ਤੀਜੋਂ ਸਾਰੇ ਜਾਣਗੇ ਪੰਜਾਬ ਰਾਤ ਪਰਮਲ ਦੀ ਉਸਾਰੀ ਕੀਤੀ ਜਾਊਗੀ 113 ਜਿਹੜੇ ਗ੍ਰਾਮਪਰਮਰ ਹੈ ਉਹਦੀ ਸਮਰੱਥਾ ਵਧਾਈ ਜਾਊਗੀ ਜਿੱਥੇ 45 ਕਰੋੜ ਦਾ ਖਰਚਾ ਮਨਜ਼ੂਰ ਹੋ ਚੁੱਕਿਆ ਨਵੀਆਂ ਤਾਰਾਂ ਰੱਖਣੀਆਂ ਜਾਣਗੀਆਂ ਕੁੱਲ ਮਿਲਾ ਕੇ 75 ਕਰੋੜ ਦੇ ਅੰਨੇ ਇੱਕ ਕਾਲਕ ਕੰਮ ਹੋਰ ਹੋਣਗੇ ਬਿਜਲੀ ਦੀ ਪ੍ਰੋਬਲਮ ਨਹੀਂ ਆਉਣੀ ਹੈ ਉਸ ਦੀ ਸਤਾਰਾ ਤੋਂ ਮੈਨੂੰ ਨਹੀਂ ਲੱਗਦਾ ਕਿ ਐਨੇ ਕੰਮ ਕੁੱਲ ਮਿਲਾ ਕੇ 70 ਜਿਹੜੇ 37 37 ਕਰੋੜ ਦੇ ਕੰਮ ਪਹਿਲਾਂ ਹੋ ਗਏ ਨੇ 70 ਕਰੋੜ ਦੇ ਕੰਮ ਟੋਟਲ 112 ਕਰੋੜ ਦੇ ਉੱਪਰ ਕੰਮ ਨੇ ਜਿਹੜੇ ਹਲਕਾ ਖਰੜ ਦੀ ਜਿਹੜੀ ਖਰੜ ਹਲੇ ਤੇ ਇੱਕ ਬਲੌਕ ਦੀ ਗੱਲ ਕਰਦੇ ਆ ਜਿਹੜਾ ਮੁੱਲਾਪੁਰ ਬਲੌਕ ਨਮਾਗੌਂ ਬਲੌਕ ਉਹਦਾ ਖਰਚਾ ਅੱਲਾ ਕੇ ਇਸੇ ਖਰੜ ਬਲੌਕ ਦਾ ਖਰਚਾ 112 ਕਰੋੜ ਦੇ ਕੰਮ ਨੇ ਜਿਹੜੇ ਅਸੀਂ ਅਗਲੇ ਸਾਲ ਤੱਕ ਸੰਪੂਰਨ ਕਰ ਦੋਵਾਂਗੇ ਸੋ ਮੈਨੂੰ ਲੱਗਦਾ ਹੈ ਕਿ ਇਹਨੇ ਇਹਦਾ ਜਿਹੜਾ ਕਾਫੀ ਸਹਿਯੋਗ ਸਾਡੇ ਬਿਜਲੀ ਦੇ ਭਾਗ ਦੇ ਅਫਸਰਾਂ ਨੂੰ ਦਿੰਨੀ ਆ ਇੰਦਰਪ੍ਰੀਤ ਸਾਡੇ ਐਕਸਸ ਤੋਂ ਦਿੰਦੀਆਂ ਕਿਉਂਕਿ ਇਹਨਾਂ ਦੇ ਸਹਿਯੋਗ ਬਿਨਾਂ ਇਹ ਕੰਮ ਕਰਨਾ ਬਹੁਤ ਔਖਾ ਹੈ ਕਿ ਬਿਜਲੀ ਦੀ ਸਪਲਾਈ ਸਾਰਾ ਆਧਾਰ ਤਰ੍ਹਾਂ ਦਾ ਕਾਮ ਇੰਡਸਟਰੀ ਦਾ ਕਾਮ ਛੋਟੀਆਂ-ਛੋਟੀਆਂ ਦੁਕਾਨਦਾਰੀਆਂ ਬਿਜਲੀ ਦੀ ਸਪਲਾਈ ਪ੍ਰੋਪਰ ਆਊਗੀ ਪ੍ਰੋਪਰ ਟਰਾਂਸਫਾਰਮਰ ਉਹਨਾਂ ਦੀ ਸਮਰੱਥਾ ਹੋਊਗੀ ਗ੍ਰਿਡ ਲੱਗੇ ਹੋਣਗੇ ਤਾਂ ਹੀ ਉਹ ਪੋਸੀਬਲ ਹੈ ਤੇ ਮੈਂ ਮੁੱਖ ਮੰਤਰੀ ਸਾਹਿਬ ਦਾ ਤੇ ਪੰਜਾਬ ਸਰਕਾਰ ਸਾਰੇ ਆਪਸਰ ਸਹਿਵਾਣਾ ਦਾ ਬਿਜਲੀ ਵਿਭਾਗ ਦਾ ਮੰਤਰੀ ਸਾਹਿਬ ਦਾ ਬਹੁਤਾਂ ਦਾਤ ਕਰਦੀ ਜਿਨ੍ਹਾਂ ਨੇ ਹਮਕਦਰੜ ਨੇ ਇੰਨੀ ਵੱਡੀ ਜਿਹੜੀ ਗ੍ਰਾਂਟ ਹੈ ਉਹ ਦਿੱਤੀ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰੀ ਨੇੀ ਖਰਚਾ ਕਰਕੇ ਕਿ ਸਰਕਾਰ ਖਰੜ ਤੇ ਨਕਸ਼ਾ ਕਰੀਏ ਤੁਹਾਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋਣੀ ਹੈ ਤੇ ਤੋਂ ਬਿਨਾਂ ਜਿਹੜੇ ਸਾਡੇ ਹਲਕੇ ਦੇ ਕਪ ਨੇ ਕਮੇਟੀ ਨਵੀਂ ਬਣੀ ਹੈ ਜੀ ਚੰਦਰ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ ਸਾਰੇ ਐਮਪੀ ਸਾਹਿਬ ਦੇ ਵਿੱਚ ਜਿੱਲੇ ਵੀ ਇੱਥੇ ਬੈਠੇ ਨੇ ਇੱਕ ਨਵੇਂ ਮੁਰਜ਼ਾ ਸਾਰਿਆਂ ਦੇ ਕੰਮ ਕਰਨ ਦੀ ਨਵੀਂ ਵਿਸ਼ਾ ਨਵੇਂ ਨਿਰਦੇਸ਼ ਨੇ ਸੜਕਾਂ ਦਾ ਨਵੀਂ ਆਉਣੀ ਹੈ ਚਾਹੇ ਉਹ ਨਿੱੱਜਲ ਰੋਡ ਦਾ ਰਾਲਾ ਸੀ ਚਾਹੇ ਲਾਂਦਰਾ ਰੋਡ ਦਾ ਰਾਲਾ ਸੀ ਸਾਲੀਆਂ ਬਣ ਰਹੀਆਂ ਨੇ ਸਾਰਿਆਂ ਦੇ ਕੰਮ ਚੱਲ ਰਹੇ ਸਾਰੀਆਂ ਤੇ ਲੁੱਕ ਪੈ ਰਹੀ ਹੈ ਖੜੇ ਦੀ ਅੱਜ ਕੋਈ ਸੜਕ ਨਹੀਂ ਜਿਹੜੀ ਅਸੀਂ ਬਣਾਉਣ ਵੱਲ ਠਕਾਂਗੇ ਸਾਰਿਆਂ ਦੇ ਕੰਮ ਚੱਲ ਰਿਹਾ ਹੈ ਹਰ ਇੱਕ ਤੇ ਨਵੇਂ ਸਿੱਧੀ ਪਾਰਕ ਜਿਹੜੇਾਰੇ ਜਾਣਗੇ ਖਰੜ ਦੇ ਵਿੱਚ ਇੱਕ ਪੰਜਾਬ ਪੱਤਰੀ ਸਟੇਡੀਅਮ ਬਣਾਉਣ ਦੀ ਜਿਹੜੀ ਚੈਰੀ ਕੀਤੀ ਜਾ ਰਹੀ ਹੈ ਇੰਨਾ ਦਾ ਵੱਡਾ ਸਟੇਡੀਅਮ ਜਿੱਥੇ ਪੰਜਾਬ ਪਰ ਤੋਂ ਜਿਹੜੇ ਖਿਡਾਰੀ ਨੂੰ ਚੇਡਣਾਉਣਗੇ ਪਰ ਖਰੜ ਦੇ ਸੁੰਦਰੀਕਰਨ ਦਾ ਜਿਹੜਾ ਪਲਾਨ ਉਹ ਪੂਰਾ ਬਣਾਇਆ ਜਾ ਰਿਹਾ ਜਿੰਨਾ ਪਹਿਲਾਂ ਮੁਸ਼ਕਲ ਆਈਆਂ ਕਿਉਂਕਿ ਜਿੰਨੀ ਦੇ ਕਮੇਟੀ ਤੇ ਐਮਐਲਏ ਦਾ ਐਕਸਪੋਰ্ট ਨਾ ਹੋਵੇ ਉਹਨਾਂ ਦੇ ਕੰਮ ਕਰਨਾ ਬੜਾ ਮੁਸ਼ਕਲ ਹੁੰਦਾ ਪਹਿਲਾਂ ਸਕੀ ਲਗਾਈ ਰੱਖੀ ਹੁਣ ਪ੍ਰਧਾਨ ਨੂੰ ਬੋਧ ਲਿਆ ਤੇ ਇਹਨਾਂ ਦੀ ਜਿਹੜੀ ਸਾਡੇ ਮੈਡਮ ਅੰਜੂਮ ਚੰਦਰ ਜੀ ਦੀ ਜਿਹੜੀ ਸੋਚ ਹੈ ਉਹ ਕੰਮ ਕਰਨ ਦੀ ਹੈ ਇਹ ਇਸ ਵਿਸ਼ਵਾਸ ਨਾਲ ਕਿ ਸਿਰੇ ਰੋੜੇ ਨਾਲ ਇਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ ਕਿ ਅਸੀਂ ਖਰੜਾ ਜਿਹੜਾ ਵਿਕਾਸ ਕਰਦੇ ਸੀ ਉਹ ਨਾ ਰੁਕਿਆ ਹੋਇਆ ਉਹਨੂੰ ਪੂਰਨ ਕਰਾਂਗੇ